ਅਸੀਂ ਹਸਪਤਾਲ ਠੀਕ ਕਰਾਂਗੇ, ਨਾਲ ਨਾਲ ਖਜ਼ਾਨਾ ਵੀ ਭਰਾਂਗੇ, ਕਰਜ਼ਾ ਵੀ ਲਾਹਾਂਗੇ। ਜਿਹੜਾ 3 ਲੱਖ ਕਰੋੜ ਦਾ ਕਰਜ਼ਾ ਹੈ ਉਹ ਲਾਹਾਂਗੇ। ਦਿੱਲੀ 'ਚ ਅਸੀਂ ਇਹਦਾ ਸਫਲਤਾਪੂਰਵਕ ਤਜਰਬਾ ਕਰ ਚੁੱਕੇ ਹਾਂ। 69,000 ਕਰੋੜ ਦਾ, 69,000 ਕਰੋੜ ਦਾ ਡਬਲ ਤੋਂ ਵੀ ਜ਼ਿਆਦਾ ਕਰਤਾ, ਤੇ ਨਾਲੇ ਬਜਟ ਵਧਾ ਲਿਆ, ਕਰਜ਼ਾ ਨਹੀਂ ਚੜ੍ਹਨ ਦਿੱਤਾ, ਤੇ ਨਾਲੇ ਫੈਸਿਲਿਟੀਆਂ ਮਿਲ ਰਹੀਆਂ ਨੇ। ਕਾਰਨ ਲੀਕੇਜ ਰੋਕਤੀ, ਜਿਹੜੀ ਰਸਤੇ 'ਚ ਲੀਕੇਜ ਹੁੰਦੀ ਸੀ ਭ੍ਰਿਸ਼ਟਾਚਾਰ ਦੀ, ਕਿਸੇ ਹੋਰ ਮਾਫੀਏ ਦੀ, ਉਹ ਸਾਰੀ ਰੁਕ ਗਈ।
ਸਰਕਾਰ ਦੀ ਹੁਣ ਰਿਪੋਰਟ ਕੀ ਕਹਿੰਦੀ ਹੈ ਮਿੰਟੂ ਜੀ?
21 ਮਹੀਨਿਆਂ ਦਾ ਇਹ ਲੇਖਾ ਜੋਖਾ ਹੈ। ਆਲਮੋਸਟ ਕਹਿ ਲਓ ਕਿ ਹੁਣ ਸਰਕਾਰ 2 ਸਾਲ ਪੂਰੇ ਕਰ ਜਾਊਗੀ। ਇਹਨਾਂ ਨੇ ਟੋਟਲ ਹੁਣ ਤੱਕ ਜਦੋਂ ਮਤਲਬ ਕਿ ਸਰਕਾਰ ਆਈ ਆ, ਅਪ੍ਰੈਲ 22 ਤੋਂ ਲੈ ਕੇ ਦਸੰਬਰ 23 ਤੱਕ 57,217 ਕਰੋੜ ਰੁਪਈਆ ਕਰਜ਼ਾ ਲਿਆ
ਜੀ।
ਠੀਕ ਹੈ ਜੀ, ਜਿਹਦੇ ਨਾਲ ਸੂਬੇ ਦਾ ਜਿਹੜਾ ਕੁੱਲ ਕਰਜ਼ਾ ਹੈ, ਜਿਵੇਂ ਕੈਗ ਨੇ ਰਿਪੋਰਟ ਪੇਸ਼ ਕੀਤੀ ਸੀ ਕਿ ਬਹੁਤ ਜਲਦੀ ਇਹ ਛੂ ਜਾਣਗੇ 3.25, 3.5, ਉਸ ਤੋਂ ਬਾਅਦ ਆਉਣ ਵਾਲੇ ਕੁਝ ਸਮੇਂ ਦੇ ਦੌਰਾਨ ਹੀ ਇਹਨਾਂ ਦਾ ਕਰਜ਼ਾ 5.5 ਲੱਖ ਕਰੋੜ ਤੇ ਜਾਣ ਵਾਲਾ ਹੈ। ਕਿ ਅਸੀਂ ਬਹੁਤ ਤੇਜ਼ੀ ਨਾਲ ਹੁਣ ਕਰਜ਼ਦਾਰ ਹੋਵਾਂਗੇ।